ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ, ਜਿਸ ਕਿ ਘਰ ਵਿੱਚ ਸੁੰਨਸਾਨ ਪਈ ਸੀ, ਜਿਸ ਘਰ ਵਿੱਚ ਕੋਈ ਨਹੀਂ ਸੀ, ਪਰ ਅੱਜ ਉਸ ਘਰ ਵਿੱਚ ਜਿਹੜੇ ਕਿ ਟੈਂਟ ਲੱਗ ਚੁੱਕੇ ਨੇ। ਤੁਸੀਂ ਦੇਖ ਸਕਦੇ ਹੋ ਰਿਸ਼ਤੇਦਾਰ ਭੈਣ ਭਰਾ ਜਿਹੜੇ ਨੇ ਉਹ ਮਦਦ ਲਈ ਪਹੁੰਚੇ ਨੇ।
ਇੱਥੇ ਆ ਕੇ ਪਤਾ ਲੱਗਿਆ ਕਿ ਵਾਕਿਆ ਹੀ ਉਹ ਜਿਹੜੀ ਅਸਲੀਅਤ ਹੈ ਉਹ ਤੋਂ ਵੱਧ ਬੱਤਰ ਜਿਹੜੇ ਹਾਲਾਤ ਮਾੜੇ ਨੇ ਕਿ ਇਹਨਾਂ ਦੇ ਪਰਿਵਾਰ ਦਾ ਕੋਈ ਵੀ ਮੈਂਬਰ ਜਾਂ ਚਾਚੇ ਜਾਂ ਨਾਨਕੇ ਕੋਈ ਐਸਾ ਅੱਗੇ ਨਹੀਂ ਆਇਆ। ਜਿਹੜੀ ਲੜਕੀ ਦਾ ਚਿਹਰਾ ਕੱਲ੍ਹ ਮਾਯੂਸ ਸੀਗਾ, ਅੱਜ ਸਾਨੂੰ ਵੇਖ ਕੇ ਕਿੰਨਾ ਖੁਸ਼ ਹੋਈ ਹੈ ਔਰ ਅਸੀਂ ਜਿਹੜਾ ਲੋੜੀਂਦਾ ਸਮਾਨ ਸੀਗਾ ਉਹ ਅੱਜ ਲੈ ਕੇ ਆਏ ਹਾਂ ਤੇ ਅੱਜ ਬੇਟੀ ਦੇ ਚਿਹਰੇ ਤੇ ਰੌਣਕ ਵੀ ਜਿਹੜੀ ਉਹ ਦੇਖਣ ਵਾਲੀ ਬਣਦੀ।
ਮੈਂ ਬਹੁਤ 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 ਖੁਸ਼ੀ ਆ ਮੈਨੂੰ ਅੱਜ ਵੀ ਮੇਰਾ ਭਰਾ ਅੱਜ ਆਇਆ ਵਾ। ਹਾਂਜੀ, ਮੈਂ ਤੇਲ ਚੋ ਕੇ ਲੰਘਾਇਆ ਆਪਣੇ ਭਰਾ ਨੂੰ ਵੀ, ਸਵਾਗਤ ਕੀਤਾ ਆਪਣੇ ਭਰਾ ਦਾ ਵੀ ਮੇਰੇ ਭਰਾ ਆਇਆ ਵਾ।
ਜਿਹੜੇ ਕਿ Punjab police ਦੇ ਵਿੱਚ ਜਿੱਥੇ ਡਿਊਟੀ ਨਿਭਾ ਰਹੇ ਹੋ ਗੁਰਸਿੱਖ ਜੇ, ਜਿੱਥੇ ਕਿ ਡਿਊਟੀ ਇੰਨੀ ਸੋਹਣੀ ਨਿਭਾਉਂਦੇ ਹੋ, ਉੱਥੋਂ ਤੁਸੀਂ ਮਾਮੇ ਦਾ ਵੀ ਅਹਿਮ ਰੋਲ ਨਿਭਾਉਂਦੇ ਹੋ। ਅਸੀਂ ਦੇਖਿਆ ਵੀ ਨਾਨਕਾ ਮੇਲ ਬਣ ਕੇ ਤੁਸੀਂ ਅੱਜ ਆਏ ਹੋ, ਜੋ ਸਮਾਨ ਸੀ, ਜੋ ਰੀਤੀ ਰਿਵਾਜ ਸੀ ਨਾਨਕਿਆਂ ਵੱਲੋਂ, ਉਹ ਸ- ਸਾਰੀ ਰਸਮਾਂ ਤੁਹਾਡੇ ਵੱਲੋਂ ਕੀਤੀਆਂ ਗਈਆਂ। ਕੀ ਕਹਿਣਾ ਚਾਹੋਗੇ?
ਵੇਖੋ ਜੀ, ਇਹ ਜਿਹੜਾ ਕੰਨਿਆ ਦਾਨ ਆ ਬਹੁਤ ਮਹਾਨ ਦਾਨ ਮੰਨਿਆ ਗਿਆ, ਜਿਸ ਤਰ੍ਹਾਂ ਕਿ ਸੌ ਗਊਆਂ ਬਰਾਬਰ ਦਾਨ ਬਰ- ਬਰਾ- ਕਰਨ ਦੇ ਬਰਾਬਰ ਹੈ ਇੱਕ ਕੰਨਿਆ ਦਾਨ। ਤੇ ਇਹ ਜਿਹੜੇ ਕੰਨਿਆ ਦਾਨ ਸਾਨੂੰ ਇਹ ਸੁਭਾਗ ਮਿਲਿਆ ਵਾ, ਉਸ ਪਰਮਾਤਮਾ ਦਾ ਲੱਖ ਲੱਖ ਸ਼ੁਕਰਾਨਾ।
ਮੇਰੀ ਧੀ ਦਾ ਮਾਮਾ ਬਣ ਕੇ ਅੱਗੇ ਆਇਆ ਵਾ। ਅਸੀਂ ਇਹੋ ਚਾਹੁੰਦੇ ਆ ਵੀ ਚਲੋ ਇਹਨਾਂ ਨੂੰ ਤਰੱਕੀਆਂ ਮਿਲਣ ਤੇ ਇਹ ਹੋਰ ਉੱਚੇ ਕਰੇ ਮਹਾਰਾਜ ਇਹਨਾਂ ਨੂੰ।
ਇਹ ਜੀ ਜਿਹੜੇ ਮੀਡੀਆ, ਖਾਸ ਕਰਕੇ Punjabi lok channel ਹੈ, ਜਿਨ੍ਹਾਂ ਦੀ ਇਹ ਅ, ਜਿਹੜੀ ਇਹ ਪੋਸਟ ਨਸ਼ਰ ਕੀਤੀ ਸੀ, ਉਹ ਪੋਸਟ ਵੱਲ ਵੇਖ ਕੇ ਲੋਕਾਂ ਨੇ ਬੜਾ ਸਾਥ ਦਿੱਤਾ ਔਰ ਲੋਕਾਂ ਦੇ ਕਮੈਂਟ ਵੀ ਇਹੋ ਜਿਹੇ ਆ ਕਿ ਜਿੱਥੇ ਕੱਲ੍ਹ ਲੜੀਆਂ ਨਹੀਂ ਸੀ ਲੱਗੀਆਂ, ਜਿੱਥੇ ਕੱਲ੍ਹ ਟੈਂਟ ਨਹੀਂ ਸੀ ਲੱਗਾ, ਅੱਜ ਉੱਥੇ ਸਭ ਕੁਛ ਲੋ- ਲੋੜੀਂਦਾ ਸਮਾਨ ਵੀ ਆ ਗਿਆ ਔਰ ਲੜੀਆਂ ਵੀ ਲੱਗ ਗਈਆਂ, ਟੈਂਟ ਵੀ ਆ ਗਿਆ ਔਰ ਜਿਹੜਾ ਘਰ ਦਾ ਘਰੇਲੂ ਸਮਾਨ ਸੀ ਉਹ ਵੀ ਆ ਗਿਆ।
ਸਬ ਇੰਸਪੈਕਟਰ ਜਿਹੜੇ ਕਿ daljit singh ਨੇ Punjab police ਦੇ, ਉਹ ਨਾਨਕਾ ਮੇਲ ਬਣ ਕੇ ਆਏ ਨੇ, ਤੁਹਾਡੇ ਮਾਮਾ ਬਣ ਕੇ ਆਏ ਨੇ। ਕੀ ਕਹਿਣਾ ਚਾਹੋਗੇ? ਕੋਈ ਸੋਚਿਆ ਸੀ ਮਾਮਾ ਬਣ ਕੇ Punjab police ਇੰਸਪੈਕਟਰ ਆਉਣਗੇ?
ਮੈਂ ਕਦੀ ਨਹੀਂ ਸੋਚਿਆ। ਹਾਂਜੀ, ਅੱਜ ਮੈਂ ਬਹੁਤ ਖੁਸ਼ ਹਾਂ।
ਦੇ ਘਰੇ ਅੱਗੇ ਸਮਾਨ ਨਹੀਂ ਸੀ ਕੋਈ ਵੀ ਹੈਗਾ ਤੇ ਵਿਆਹ ਵਾਲਾ ਘਰ ਜਾਪਦਾ ਹੀ ਨਹੀਂ ਸੀ। ਵਿਆਹ ਵਾਲਾ ਘਰ ਜਾਪਦਾ ਹੀ ਨਹੀਂ। ਹੁਣ ਸਾਡਾ ਅੱਜ ਵਿਆਹ ਵਾਲਾ ਘਰ ਜਾਪਣ ਡਿਆ। ਅੱਜ ਆ ਮੇਰੇ ਚਿਹਰੇ ਤੇ ਵੀ ਖੁਸ਼ੀ, ਮੇਰੀ ਬੇਟੀ ਦੇ ਚਿਹਰੇ ਤੇ ਵੀ ਖੁਸ਼ੀ ਆ।
ਦੋਸਤੋ, ਮੈਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤਸਵੀਰਾਂ ਵਿਖਾਵਾਂਗੇ ਤੁਹਾਨੂੰ ਉਸ ਘਰ ਦੀਆਂ ਜਿਸ ਘਰ ਵਿੱਚ ਵਿਆਹ ਧਰਿਆ ਸੀ, ਪਰ ਵਿਆਹ ਦੇ ਧਰਨ ਦੇ ਦੌਰਾਨ ਨਾ ਤੇ ਨਾਨਕਾ ਪਹੁੰਚਿਆ ਤੇ ਨਾ ਹੀ ਦਾਦਕਾ ਪਹੁੰਚਿਆ। ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ, ਇਹ ਉਹ ਘਰ ਆ amritsar ਦੇ ਸੁਲਤਾਨਵਿੰਡ, ਜਿਹੜਾ ਕਿ ਲੱਖਾ ਸਿੰਘ ਪਲਾਟਾਂ ਦਾ, ਜਿਹੜਾ ਕਿ ਜੋਤੀ ਨਾਂ ਸੀ ਜਿਸ ਘਰ ਵਿੱਚ ਜਿਸ ਧੀ ਦਾ ਵਿਆਹ ਸੀ, ਕੋਈ ਨਹੀਂ ਸੀ ਪਹੁੰਚਿਆ। ਸੋਲਾਂ ਤਰੀਕ ਨੂੰ ਵਿਆਹ ਸੀ, ਤਿੰਨ ਦਿਨ ਰਹਿ ਗਏ ਸੀ ਵਿਆਹ ਵਿੱਚ, ਨਾ ਤੇ ਨਾਨਕੇ ਪਹੁੰਚੇ ਤੇ ਨਾ ਹੀ ਦਾਦਕੇ ਪਹੁੰਚੇ। ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ, ਜਿਸ ਘ- ਘਰ ਵਿੱਚ ਸੁੰਨਸਾਨ ਪਈ ਸੀ, ਜਿਸ ਘਰ ਵਿੱਚ ਕੋਈ ਨਹੀਂ ਸੀ, ਪਰ ਅੱਜ ਉਸ ਘਰ ਵਿੱਚ ਜਿਹੜੇ ਕਿ ਟੈਂਟ ਲੱਗ ਚੁੱਕੇ ਨੇ। ਤੁਸੀਂ ਦੇਖ ਸਕਦੇ ਹੋ, ਰਿਸ਼ਤੇਦਾਰ ਭੈਣ ਭਰਾ ਜਿਹੜੇ ਨੇ ਉਹ ਮਦਦ ਲਈ ਪਹੁੰਚੇ ਨੇ। ਅਸੀਂ ਵੀ punjabi lok channel ਆਈ ਖਬਰ ਲਗਾਈ ਸੀ ਇਸ ਪਰਿਵਾਰ ਦੀ ਅਤੇ ਪੰਜਾਬੀ ਲੋਕ ਜਿਹੜੇ ਦੇਖ ਰਹੇ ਨੇ ਦਰਸ਼ਕ, ਉਹਨਾਂ ਦਾ ਧੰਨਵਾਦ ਕਰਦੇ ਹਾਂ ਵੀ ਖਬਰ ਨੂੰ ਇੰਨਾ ਪਿਆਰ ਦਿੱਤਾ ਅਤੇ ਵੱਧ ਚੜ੍ਹ ਕੇ ਲੋਕਾਂ ਨੇ ਸੇਵਾ ਕੀਤੀ ਅਤੇ ਖਾਸ ਕਰਕੇ ਜਿਹੜੇ ਕਿ ਸਬ ਇੰਸਪੈਕਟਰ Punjab police ਦੇ ਨੇ ਜਿਹੜੇ daljit singh ਜੀ, ਉਹਨਾਂ ਵੱਲੋਂ ਹਮੇਸ਼ਾ ਹੀ ਨਾਨਕਿਆਂ ਦੇ ਰੂਪ ਵਿੱਚ ਮਾਮੇ ਦਾ ਜਿਹੜਾ ਰੋ- ਅਸਲ ਜਾਂ ਰੋਲ ਨਿਭਾਇਆ ਜਾਂਦਾ ਵਾ ਅਤੇ ਇਸ ਧੀ ਨੂੰ ਜੋਤੀ ਨੂੰ ਅੱਜ ਜਿਹੜਾ ਅਸ਼ੀਰ ਦੇ ਆਸ਼ੀਰਵਾਦ ਦੇਣ ਵਾਸਤੇ ਆਏ ਨੇ। ਗੱਲਬਾਤ ਜ਼ਰੂਰ ਕਰਾਂਗੇ daljit singh ਜਿਹੜੇ ਕਿ ਸਬ ਇੰਸਪੈਕਟਰ ਨੇ Punjab police ਦੇ। ਅ, daljit singh, ਸਭ ਤੋਂ ਪਹਿਲਾਂ ਬਹੁਤ ਬਹੁਤ ਤੁਹਾਡਾ ਸਵਾਗਤ ਹੈ ਜੀ punjabi lok channel.
ਸਭ ਤੋਂ ਪਹਿਲਾਂ ਜੀ punjabi lok channel ਦੇ ਵੇਖਣ ਵਾਲੇ ਤੇ ਸੁਣਨ ਵਾਲੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ ਤੇ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਅ, daljit singh ਜੀ, ਕਿੱਥੇ ਤੁਸੀਂ ਖਬਰ ਦੇਖੀ, ਦਰਸ਼ਕਾਂ ਨੂੰ ਸਾਂਝਾ ਕਰ ਦਿਓ ਤੇ ਕੀ ਖਬਰ ਵਿੱਚ ਦਿਖਾਇਆ ਗਿਆ ਸੀ, ਜੋ ਵਿਖਾਇਆ ਗਿਆ ਸੀ ਉਹ ਸੱਚ ਸੀ, ਕੀ ਕੀ ਹਾਲਾਤ ਦਿਖਾਏ ਸੀ ਪਰਿਵਾਰ ਦੇ?
ਦੇਖੋ ਜੀ, ਕਈ ਐਸੇ ਪਹਿਲੂ ਸੀ ਕਿ ਜਿਹੜੇ ਕਿ ਕੈਮਰੇ ਵਿੱਚ ਨਜ਼ਰ ਨਹੀਂ ਆ ਸਕਦੇ, ਲੇਕਿਨ ਇੱਥੇ ਆ ਕੇ ਉਹਨਾਂ ਨੂੰ ਜਦੋਂ ਆਪਾਂ ਦਿਖਾਏ ਸੀਗੇ ਮੀਡੀਆ ਦੇ ਵਿੱਚ ਜਾਂ ਉਹ ਵੀਡੀਓ ਵਿੱਚ, ਉਹਦੇ ਵਿੱਚ ਉਹ ਚੀਜ਼ਾਂ ਜਿਹੜੀਆਂ ਸੀ ਉਹ ਕਿਸੇ ਕਿਸੇ ਨਾ ਕਿਸੇ ਰੂਪ ਵਿੱਚ ਆਪਾਂ ਕੁਛ ਚੀਜ਼ਾਂ ਤਰੁੱਟੀਆਂ ਰਹਿ ਗਈਆਂ ਸੀਗੀਆਂ, ਲੇਕਿਨ ਇੱਥੇ ਆ ਕੇ ਪਤਾ ਲੱਗਿਆ ਕਿ ਵਾਕਿਆ ਹੀ ਉਹ ਜਿਹੜੀ ਅਸਲੀਅਤ ਹੈ ਉਹ ਤੋਂ ਵੱਧ ਬੱਤਰ ਜਿਹੜੇ ਹਾਲਾਤ ਮਾੜੇ ਨੇ ਕਿ ਇਹਨਾਂ ਦੇ ਪਰਿਵਾਰ ਦਾ ਕੋਈ ਵੀ ਮੈਂਬਰ ਜਾਂ ਚਾਚੇ ਜਾਂ ਨਾਨਕੇ ਕੋਈ ਐਸਾ ਅੱਗੇ ਨਹੀਂ ਆਇਆ। ਜਿਨ੍ਹਾਂ ਨੇ ਇਹਨਾਂ ਦੀ ਸਪੋਰਟ ਕਰਨੀ ਸੀ ਉਹ ਉਸ ਵੇਲੇ ਪਿੱਛੇ ਹਟ ਗਏ। ਜਿਹੜੀ ਲੜਕੀ ਦਾ ਚਿਹਰਾ ਕੱਲ੍ਹ ਮਾਯੂਸ ਸੀਗਾ, ਅੱਜ ਸਾਨੂੰ ਵੇਖ ਕੇ ਕਿੰਨਾ ਖੁਸ਼ ਹੋਈ ਹੈ ਔਰ ਅਸੀਂ ਜਿਹੜਾ ਲੋੜੀਂਦਾ ਸਮਾਨ ਸੀਗਾ ਉਹ ਅੱਜ ਲੈ ਕੇ ਆਏ ਹਾਂ ਤੇ ਅੱਜ ਬੇਟੀ ਦੇ ਚਿਹਰੇ ਤੇ ਰੌਣਕ ਵੀ ਜਿਹੜੀ ਉਹ ਦੇਖਣ ਵਾਲੀ ਬਣਦੀ ਜੀ।
ਅ, ਦਲਜੀਤ ਭਾਈ, ਅਸੀਂ ਦੇਖਿਆ ਵੀ ਜਦੋਂ ਅਸੀਂ ਜੋਤੀ ਦੀ ਇੰਟਰਵਿਊ ਕੀਤੀ, ਜੋਤੀ ਦੀ ਮਾਤਾ ਜਿਹੜੀ ਕਿ ਕੁਲਵੰਤ ਕੌਰ ਆ, ਉਹਦੀ ਉਸ ਨਾਲ ਗੱਲਬਾਤ ਕੀਤੀ ਉਹਨਾਂ ਨਾਲ ਅਤੇ ਉਹਨਾਂ ਦਾ ਕਹਿਣਾ ਸੀ ਵੀ ਨਾ ਤੇ ਕੋਈ ਨਾਨਕਾ ਪ- ਮੇਲ ਪਹੁੰਚਿਆ, ਨਾ ਹੀ ਦਾਦਕਾ ਪਰਿਵਾਰ ਪਹੁੰਚਿਆ, ਪਰ ਤੁਹਾਡੇ ਵੱਲੋਂ ਹਰ ਵਾਰੀ ਜਦੋਂ ਕਿਸੇ ਲੋੜਵੰਦ ਪਰਿਵਾਰ ਦੀ ਵਿਆਹ ਹੁੰਦਾ ਵਾ, ਕਿਸੇ ਦੀ ਮਦਦ ਹੁੰਦੀ ਆ, ਹਮੇਸ਼ਾ ਤੁਸੀਂ ਜਿਹੜੇ ਕਿ Punjab police ਦੇ ਵਿੱਚ ਜਿੱਥੇ ਡਿਊਟੀ ਨਿਭਾ ਰਹੇ ਹੋ ਗੁਰਸਿੱਖ ਜੇ, ਜਿੱਥੇ ਕਿ ਡਿਊਟੀ ਇੰਨੀ ਸੋਹਣੀ ਨਿਭਾਉਂਦੇ ਹੋ, ਉੱਥੋਂ ਤੁਸੀਂ ਮਾਮੇ ਦਾ ਵੀ ਅਹਿਮ ਰੋਲ ਨਿਭਾਉਂਦੇ ਹੋ। ਅਸੀਂ ਦੇਖਿਆ ਵੀ ਨਾਨਕਾ ਮੇਲ ਬਣ ਕੇ ਤੁਸੀਂ ਅੱਜ ਆਏ ਹੋ, ਜੋ ਸਮਾਨ ਸੀ, ਜੋ ਰੀਤੀ ਰਿਵਾਜ ਸੀ ਨਾਨਕਿਆਂ ਵੱਲੋਂ, ਉਹ ਸ- ਸਾਰੀ ਜਿਹੜੀ ਰਸਮਾਂ ਤੁਹਾਡੇ ਵੱਲੋਂ ਕੀਤੀ ਗਈਆਂ, ਕੀ ਕਹਿਣਾ ਚਾਹੋਗੇ?
ਵੇਖੋ ਜੀ, ਇਹ ਜਿਹੜਾ ਕੰਨਿਆ ਦਾਨ ਆ ਬਹੁਤ ਮਹਾਨ ਦਾਨ ਮੰਨਿਆ ਗਿਆ, ਜਿਸ ਤਰ੍ਹਾਂ ਕਿ ਸੌ ਗਊਆਂ ਬਰਾਬਰ ਦਾਨ ਕਰਨ ਦੇ ਬਰਾਬਰ ਹੈ ਇੱਕ ਕੰਨਿਆ ਦਾਨ। ਅਤੇ ਇਹ ਜਿਹੜੇ ਕੰਨਿਆ ਦਾਨ ਸਾਨੂੰ ਇਹ ਸੁਭਾਗ ਮਿਲਿਆ ਵਾ, ਉਸ ਪਰਮਾਤਮਾ ਦਾ ਲੱਖ ਲੱਖ ਸ਼ੁਕਰਾਨਾ ਜਿਹੜੀ ਸਾਨੂੰ ਇਹੋ ਜਿਹੀ ਸੇਵਾ ਦਿੱਤੀ ਆ। ਮੈਂ ਪਿਛਲੇ ਡੇਢ ਦੋ ਸਾਲਾਂ ਤੋਂ ਮੈਂ ਇਸ ਚੀਜ਼ ਤੋਂ ਥੋੜ੍ਹਾ ਪਰੇ ਸੀਗਾ, ਡਿਊਟੀ ਦਾ ਰੁਝੇਵਾਂ ਜ਼ਿਆਦਾ ਹੋਣ ਕਰਕੇ ਮੈਂ ਨਹੀਂ ਸੀ ਆ ਸਕਦਾ, ਲੇਕਿਨ ਫਿਰ ਵੀ ਸਾਡੇ ਜਿਹੜੇ ਉਹ ਕੰਮ ਸੀ ਚੱਲਦੇ ਸੀਗੇ। ਲੇਕਿਨ ਜਿਹੜੇ ਸਾਡੇ ਨਾਲ ਸੀਗੇ ਦਾਨੀ ਸੱਜਣ ਸੀਗੇ, ਉਹ ਕਹਿੰਦੇ ਵੀਰ ਜੀ ਤੁਸੀਂ ਅਸਾਂ ਅਸੀਂ ਥੱਕ ਗਏ ਹਾਂ, ਅਸੀਂ ਅਸਾਂ ਨਹੀਂ, ਜੇ ਤੁਸੀਂ ਜਾਓਗੇ ਤਾਂ ਅਸੀਂ ਕੰਮ ਕਰਾਂਗੇ, ਵਰਨਾ ਅਸੀਂ ਨਹੀਂ ਕੰਮ ਕਰਨਾ। ਅਤੇ ਅੱਜ ਮੈਂ ਉਹਨਾਂ ਦੇ ਕਹਿਣ ਦੇ ਮੁਤਾਬਕ ਹੀ ਅੱਜ ਇੱਥੇ ਚੱਲ ਕੇ ਆਇਆ ਅਤੇ ਜਿਹੜਾ ਲੋੜੀਂਦਾ ਸਮਾਨ ਸੀਗਾ ਉਹ ਮੈਂ ਲੈ ਕੇ ਆਇਆ ਅਤੇ ਆਪਣੇ ਇਹ ਬੱਚੀ ਦੇ ਚਿਹਰੇ 'ਤੇ ਜਿਹੜੀ ਰੌਣਕ ਵੇਖ ਕੇ ਮੇਰੀ ਜਿਹੜੀ ਉਹ ਕੀਤੀ ਹੋਈ ਡਿਊਟੀ ਦੀ ਥਕਾਨ ਹੈ ਉਹ ਵੀ ਖਤਮ ਹੋ ਗਈ ਆ। ਔਰ ਮੈਨੂੰ ਚਿਹਰੇ 'ਤੇ ਅੱਜ ਬੇਟੀ ਦੇ ਚਿਹਰੇ ਤੋਂ ਵੇਖ ਕੇ ਲੱਗਦਾ ਕਿ ਜਿਹੜੇ ਇਹੋ ਜਿਹੇ ਕੰਮ ਆ, ਜਿਹੜੇ ਬੇਟੀ ਦੇ ਕੱਲ੍ਹ ਮਾਯੂਸੀ ਸੀਗੀ ਉਹ ਅੱਜ ਖਤਮ ਹੋ ਗਈ ਆ ਅਤੇ ਅੱਜ ਬੇਟੀ ਖੁਸ਼ ਆ, ਉਹਦਾ ਪਰਿਵਾਰ ਵੀ ਬੜਾ ਖੁਸ਼ ਹੈ ਜੀ।
ਬਿਲਕੁਲ ਜੀ, ਮੈਂ ਆਪਣੇ ਦਰਸ਼ਕਾਂ ਨੂੰ ਦੱਸਣਾ ਚਾਹਾਂਗਾ ਕਿ ਵੀ ਜਿੱਥੇ ਸਬ ਇੰਸਪੈਕਟਰ ਜਿਹੜੇ ਕਿ daljit singh ਨੇ, ਜਿਹੜੇ ਕਿ ਗੁਰਸਿੱਖ ਨੇ, punjab police ਵਿੱਚ ਡਿਊਟੀ ਨਿਭਾ ਰਹੇ ਨੇ, ਇਹਨਾਂ ਵੱਲੋਂ ਜਿੱਥੇ ਕਿ ਡਿਊਟੀ ਬੜੀ ਇਮਾਨਦਾਰੀ ਨਾਲ ਨਿਭਾਈ ਜਾਂਦੀ ਆ, ਉੱਥੇ ਹੀ ਲੋਕ ਭਲਾਈ ਦੇ ਕੰਮ ਵੀ ਜਿਹੜੇ ਬਹੁਤ ਵਧੀਆ ਤਰੀਕੇ ਨਾਲ ਕੀਤੇ ਜਾਂਦੇ। ਜਿਵੇਂ ਲੋਕਡਾਊਨ ਦੌਰਾਨ ਇਹਨਾਂ ਨੇ ਬੜਾ ਵੱਧ ਚੜ੍ਹ ਕੇ ਜਿਹੜਾ ਕਿ ਰਾਸ਼ਨ ਦੀ ਸੇਵਾ ਕੀਤੀ, ਬੱਚਿਆਂ ਨੂੰ ਪੜ੍ਹਾਈ ਦੀ ਸੇਵਾ ਕੀਤੀ, ਕਾਪੀਆਂ ਕਿਤਾਬਾਂ ਲੈ ਕੇ ਦਿੱਤੀਆਂ। ਉੱਥੇ ਹੀ ਜਿੱਥੇ ਕਿਸੇ ਘਰ ਰਾਸ਼ਨ ਨਹੀਂ ਸੀ ਉੱਥੇ ਰਾਸ਼ਨ ਪਹੁੰਚਾਇਆ। ਅਤੇ ਨਾਲ ਹੀ ਜੇ ਵਿਆਹ ਦੀ ਗੱਲ ਕਰੀਏ, ਲੋੜਵੰਦ ਧੀਆਂ ਦੇ ਜਿਹੜੇ ਆਨੰਦ ਕਾਰਜ ਨੇ, ਉਸ ਟਾਈਮ 'ਤੇ ਐਸਆਈ ਸੀ daljit singh ਜੀ, ਪਰ ਸਾਡੀਆਂ ਖਬਰਾਂ ਤੋਂ ਬਾਅਦ ਡੀਜੀਪੀ ਸਾਹਿਬ ਨੇ ਇਹਨਾਂ ਨੂੰ ਮਾਨ ਸਨਮਾਨ ਦੇ ਕੇ ਜਿਹੜਾ ਇਹਨਾਂ ਨੂੰ ਤਰੱਕੀ ਬਖਸ਼ੀ ਅਤੇ ਜਿਹੜਾ ਕਿ ਇਹਨਾਂ ਨੇ ਧੀਆਂ ਦੇ ਆਨੰਦ ਕਾਰਜ ਕਰਦੇ ਨੇ ਤੇ ਪ੍ਰਮਾਤਮਾ ਨੇ ਇਹਨਾਂ ਨੂੰ ਤਰੱਕੀ ਦਿੱਤੀ ਹੈ ਅਤੇ ਸਬ ਇੰਸਪੈਕਟਰ ਬਣ ਗਏ ਨੇ। ਅਸੀਂ ਡੀਜੀਪੀ ਸਾਹਿਬ ਦਾ ਵੀ ਬਹੁਤ ਧੰਨਵਾਦ ਕਰਦੇ ਹਾਂ, ਕਿਉਂਕਿ punjab police ਦੇ ਅਜਿਹੇ ਜਵਾਨ ਜਿਹੜੇ ਕਿ ਸਬ ਇੰਸਪੈਕਟਰ daljit singh ਨੇ, ਇਹਨਾਂ ਵਰਗੇ ਜਿਹੜੇ ਜਵਾਨ ਹੋਣੇ ਚਾਹੀਦੇ ਨੇ ਤਾਂ ਜੋ ਕਿ ਜਿਹੜੀ punjab police ਦਾ ਹੋਰ ਨਾਂ ਰੋਸ਼ਨ ਹੋ ਸਕੇ। ਅਫਸਰਾਂ ਵੱਲੋਂ ਕਿਸ ਤਰ੍ਹਾਂ ਦੇ ਦਿਓ daljit singh ਜੀ, ਜਦੋਂ ਲੋਕ ਭਲਾਈ ਸੇਵਾ ਕਰਦੇ ਹੋ, ਅਫਸਰਾਂ ਵੱਲੋਂ ਕਿੰਨਾ ਕੁ ਮਾਨ ਸਨਮਾਨ ਮਿਲਦਾ ਜੀ?
ਜੀ ਉਸ ਉਹਨਾਂ ਦਾ ਡੀਜੀਪੀ ਸਾਹਿਬ ਦਾ, ਖਾਸ ਕਰਕੇ ਪੰਜਾਬ ਸਰਕਾਰ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਮੈਨੂੰ ਇਸ ਸੇਵਾ ਦੇ ਲਾਇਕ ਸਮਝਿਆ ਔਰ ਮੈਨੂੰ ਇਸ ਸੇਵਾ ਦੇ ਬਦਲੇ ਨਾਲ ਤਰੱਕੀ ਦਿੱਤੀ ਆ। ਮੈਂ ਇਹਨਾਂ ਦਾ ਧੰਨਵਾਦ ਕਿਸੇ ਵੀ ਸ਼ਬਦਾਂ ਵਿੱਚ ਜਾਂ ਅਲਫਾਜ਼ਾਂ ਵਿੱਚ ਨਹੀਂ ਕਰ ਸਕਦਾ, ਲੇਕਿਨ ਦਿਲੋਂ ਧੰਨਵਾਦ ਹੈ ਉਹਨਾਂ ਦਾ ਕਿ ਕੋਟ ਕੋਟ ਉਹਨਾਂ ਦਾ ਧੰਨਵਾਦ ਜਿਨ੍ਹਾਂ ਨੇ ਮੈਨੂੰ ਇੱਥੋਂ ਤੱਕ ਪਹੁੰਚਾਇਆ ਕਿ ਜਿਹੜੀ ਆਪਾਂ ਗਰੀਬਾਂ ਤੱਕ ਪਹੁੰਚ ਕੀਤੀ ਜਾਂ ਗਰਾਊਂਡ ਲੈਵਲ 'ਤੇ ਆਪਾਂ ਕੰਮ ਕੀਤਾ ਸੀ, ਚਾਹੇ ਉਹ ਧੀਆਂ ਦੇ ਆਨੰਦ ਕਾਰਜ ਹੋਣ, ਚਾਹੇ ਬੱਚਿਆਂ ਦੀ ਪੜ੍ਹਾਈ ਲਿਖਾਈ ਹੋਵੇ, ਚਾਹੇ ਉਹ ਲਾਵਾਰਸ ਲਾਸ਼ਾਂ ਦੇ ਸੰਸਕਾਰ ਹੋਣ, ਚਾਹੇ ਜਿਹੜੇ ਕਈ ਬੱਚੇ ਜਿਹੜੇ ਨਸ਼ੇ ਦੀ ਦਲਦਲ ਫਸ ਚੁੱਕੇ ਨੇ ਉਹਨਾਂ ਨੂੰ ਉਹ ਵਿੱਚੋਂ ਕੱਢਣ ਲਈ ਇੱਕ ਮੁਹਿੰਮ ਵਿੱਚ ਦਾ ਇੱਕ ਹਿੱਸਾ ਹੋਣ। ਬਹੁਤ ਸਾਰੇ ਐਸੇ ਹਿੱਸੇ ਸੀਗੇ ਜਿਹੜਾ ਨੇ ਕਿਸੇ ਨਾ ਕਿਸੇ ਨੇ ਜੋੜ ਕੇ ਇੱਕ ਮਾਲਾ ਬਣਾਤੀ ਅਤੇ ਉਹ ਮਾਲਾ ਕਿਸੇ ਦੀ ਨਿਗਾਹ ਵਿੱਚ ਪੈ ਗਈ ਅਤੇ ਉਹ ਨਿਗਾਹ ਦੀ ਬਦੌਲਤ ਅੱਜ ਜਿਹੜੇ ਮੇਰੇ ਕੰਧਿਆਂ ਦੇ ਸਟਾਰ ਜਿਹੜੇ ਜੱਚਦੇ ਪਏ ਆ, ਉਸ ਪਰਮਾਤਮਾ ਦਾ ਸ਼ੁਕਰਾਨਾ ਅਤੇ ਸਾਡੇ ਡੀਜੀਪੀ ਸਾਹਿਬ ਦਾ ਖਾਸ ਕਰਕੇ ਬਹੁਤ ਸ਼ੁਕਰਾਨਾ।
ਤੇ ਅਸੀਂ ਦੇਖਿਆ daljit singh ਜੀ, ਜੇਕਰ ਇਸੇ ਤਰ੍ਹਾਂ ਹੀ ਤੁਸੀਂ ਲੋਕ ਭਲਾਈ ਦੇ ਕੰਮ ਕਰਦੇ ਰਹੇ, ਧੀਆਂ ਦੇ ਆਨੰਦ ਕਾਰਜ ਕਰਦੇ ਰਹੇ, ਲੋੜਵੰਦ ਧੀਆਂ ਦੇ ਜਿਹੜੇ ਕਿ ਮਾਮੇ ਬਣਦੇ ਰਹੇ, ਤੇ ਮੈਨੂੰ ਲੱਗਦਾ ਤੁਸੀਂ ਜਲਦੀ ਹੀ ਇੱਕ ਸਟਾਰ ਹੋਰ ਲਵਾਓਗੇ ਅਤੇ ਲੱਗਦਾ ਤੁਸੀਂ ਐਸਐਚਓ ਸਾਹਿਬ ਤਰੱਕੀ ਜਿਹੜੀ ਹੈ ਪਰਮਾਤਮਾ ਤੁਹਾਨੂੰ ਹੋਰ ਬਖਸ਼ੇਗਾ।
ਵੇਖੋ ਜੀ, ਮੇਰਾ ਸਾਲ ਦੋ ਢਾਈ ਸਾਲ ਮੇਰੇ ਰਿਟਾਇਰਮੈਂਟ 'ਚ ਰਹਿ ਗਏ ਨੇ ਅਤੇ ਮੇਰਾ ਇਹੀ ਪਹਿਲ ਇਹੀ ਹੋਏਗੀ ਕਿ ਮੈਂ ਜਿਹੜੇ ਲੋਕ ਭਲਾਈ ਦੇ ਕੰਮ ਉਹ ਕਰਦਾ ਰਵਾਂ ਤੇ ਨਾਲ ਹੀ ਕਿ ਜਦ ਰਿਟਾਇਰਮੈਂਟ ਤੋਂ ਬਾਅਦ 'ਚ ਵੀ ਮੈਂ ਇਹੋ ਜਿਹੜੀ ਸੇਵਾ, ਜੇ ਪਰਮਾਤਮਾ ਨੇ ਤੰਦਰੁਸਤੀ ਦਿੱਤੀ ਤੇ ਮੈਂ ਸੇਵਾ ਜਿਹੜੀ ਕਰਾਂਗਾ। ਜਿਸ ਤਰ੍ਹਾਂ ਕਿ ਅੱਜ ਸਾਡੇ ਨਾਲ ਜਿਹੜੇ ਦਾਨੀ ਸੱਜਣ ਆਏ ਨੇ, ਉਹ ਕਹਿ ਰਹੇ ਆ ਕਿ ਅਸੀਂ ਆਪਾਂ ਟੀਮ ਨੂੰ ਵਧਾਈਏ, ਤੇ ਮੈਂ ਕੋਸ਼ਿਸ਼ ਕਰ ਰਿਹਾ ਕਿ ਆਉਣ ਵਾਲੇ ਟਾਈਮ ਦੇ ਵਿੱਚ ਮੈਂ ਆਪਣੀ ਟੀਮ ਦਾ ਜਿਹੜਾ ਥੋੜ੍ਹਾ ਜਿਹਾ ਵਾਧਾ ਕਰਾਂਗਾ ਔਰ ਟੀਮ ਨੂੰ ਥੋੜ੍ਹਾ ਜਿਹਾ ਵੱਧ ਕਰਕੇ ਤੇ ਆਪਾਂ ਇਹ ਮੁਹਿੰਮ ਨੂੰ ਪੁਰਜ਼ੋਰ ਉੱਪਰ ਲੈਵਲ ਤੱਕ ਜਾ ਕੇ ਅਸੀਂ ਹੋਰ ਵੀ ਜਿਹੜੀਆਂ ਸੇਵਾਵਾਂ ਨੇ ਉਹਨਾਂ ਨੂੰ ਵੀ ਆਪਾਂ ਪੂਰਾ ਕਰਨ ਦੀ ਕੋਸ਼ਿਸ਼ ਕਰਾਂਗੇ। ਖਾਸ ਕਰਕੇ ਜਿਹੜੇ ਬੱਚੇ ਨਸ਼ੇ ਦੀ ਦਲਦਲ 'ਚ ਫਸ ਚੁੱਕੇ ਨੇ, ਉਹਨਾਂ ਨੂੰ ਬਾਹਰ ਕੱਢਣ ਵਾਸਤੇ ਜਿਹੜੀ ਕੋਈ ਲਵਾਰਸ ਲਾਸ਼ ਆ, ਜਿਹਦਾ ਕੋਈ ਦਾਹ ਸੰਸਕਾਰ ਨਹੀਂ ਹੋ ਸਕਦਾ, ਉਹਦੀ ਸੇਵਾ ਵੀ ਜਿਹੜੀ ਉਹ ਅਸੀਂ ਸ਼ਾਇਦ ਅੱਜ ਤੇ ਅਸੀਂ amritsar ਲੈਵਲ 'ਤੇ ਆ, ਕੱਲ੍ਹ ਨੂੰ ਅਸੀਂ ਸਟੇਟ ਲੈਵਲ 'ਤੇ ਵੀ ਕੋਸ਼ਿਸ਼ ਕਰਾਂਗੇ।
ਤੇ ਅਸੀਂ ਦੇਖਿਆ daljit singh ਜੀ, ਜਦੋਂ ਅਸੀਂ ਗੱਲਬਾਤ ਕੀਤੀ ਜੋਤੀ ਦੇ ਨਾਲ, ਜਿਹੜਾ ਕਿ ਧੀ ਦਾ ਵਿਆਹ ਸੀ, ਉਹਦੇ ਮਾਤਾ ਨਾਲ ਗੱਲਬਾਤ ਕੀਤੀ ਅਤੇ ਉਹਦਾ ਕਹਿਣਾ ਸੀ ਇਸ ਘਰ ਵਿੱਚ ਵਿਆਹ ਵਾਲਾ ਘਰ ਲ- ਵਿਆਹ ਅਸੀਂ ਰੱਖਿਆ, ਪਰ ਕੋਈ ਵਿਆਹ ਵਾਲਾ ਘਰ ਲੱਗ ਨਹੀਂ ਰਿਹਾ ਸੀ। ਨਾ ਤੇ ਵਿਆਹ ਵਾਲੇ ਘਰ ਕੋਈ ਟੈਂਟ ਲੱਗੇ ਸੀ, ਨਾ ਕੋਈ ਰਿਸ਼ਤੇਦਾਰ ਭੈਣ ਭਰਾ ਪਹੁੰਚੇ ਸੀ। ਪਰ ਅਸੀਂ ਦੇਖਿਆ ਵੀ ਹੁਣ ਤੁਸੀਂ ਆਏ ਹੋ ਨਾਨਕਾ ਮੇਲ ਬਣ ਕੇ, ਇਸ ਘਰ ਵਿੱਚ ਰੌਣਕਾਂ ਲੱਗ ਗਈਆਂ ਨੇ। ਤੁਸੀਂ ਦੇਖਦੇ ਹੋ ਚਾਰੇ ਚੁਫੇਰੇ ਜਿਹੜੇ ਰਿਸ਼ਤੇਦਾਰ ਭੈਣ ਭਰਾ ਇਕੱਠੇ ਹੋਏ ਨੇ, ਹੁਣ ਲੱਗਦਾ ਪੂਰਾ ਵਿਆਹ ਵਾਲਾ ਘਰ। ਕੀ ਕਹਿਣਾ ਚਾਹੋਗੇ?
ਇਹ ਜੀ ਜਿਹੜੇ ਮੀਡੀਆ, ਖਾਸ ਕਰਕੇ punjabi lok channel ਹੈ, ਜਿਨ੍ਹਾਂ ਦੀ ਇਹ ਜਿਹੜੀ ਇਹ ਪੋਸਟ ਨਸ਼ਰ ਕੀਤੀ ਸੀ, ਉਹ ਪੋਸਟ ਵੱਲ ਵੇਖ ਕੇ ਲੋਕਾਂ ਨੇ ਬੜਾ ਸਾਥ ਦਿੱਤਾ ਔਰ ਲੋਕਾਂ ਦੇ ਕਮੈਂਟ ਵੀ ਇਹੋ ਜਿਹੇ ਆ ਕਿ ਜਿੱਥੇ ਕੱਲ੍ਹ ਲੜੀਆਂ ਨਹੀਂ ਸੀ ਲੱਗੀਆਂ, ਜਿੱਥੇ ਕੱਲ੍ਹ ਟੈਂਟ ਨਹੀਂ ਸੀ ਲੱਗਾ, ਅੱਜ ਉੱਥੇ ਸਭ ਕੁਛ ਲੋੜੀਂਦਾ ਸਮਾਨ ਵੀ ਆ ਗਿਆ ਔਰ ਲੜੀਆਂ ਵੀ ਲੱਗ ਗਈਆਂ, ਟੈਂਟ ਵੀ ਆ ਗਿਆ ਔਰ ਜਿਹੜਾ ਘਰ ਦਾ ਘਰੇਲੂ ਸਮਾਨ ਸੀ ਉਹ ਵੀ ਆ ਗਿਆ। ਤੇ ਅੱਜ ਉਹਨਾਂ ਬੱਚਿਆਂ ਦੇ ਚਿਹਰੇ 'ਤੇ ਇਹ ਵੇਖ ਵੇਖ ਕੇ ਮਤਲਬ ਕਿ ਉਹ ਰੌਣਕ ਜਿਹੜੀ ਆ ਵੀ ਇਹ ਪਤਾ ਲੱਗਦਾ ਕਿ ਅਸੀਂ ਜਿਹੜੀ ਉਹ ਬੇਟੀ ਦੀ ਮਾਯੂਸੀ ਦੂਰ ਹੋ ਗਈ ਆ ਨਾ, ਤੇ ਅਸੀਂ ਸਮਝਦੇ ਹਾਂ ਕਿ ਸਾਡਾ ਕੀਤਾ ਹੋਇਆ ਦਾਨ ਜਿਹੜਾ ਨਾ ਉਹ ਕਿਸੇ ਥਾਂ ਪਿਆ ਵਾ ਔਰ ਇਹਨਾਂ ਦੇ ਚਿਹਰੇ 'ਤੇ ਜਿਹੜੀ ਮਾਯੂਸੀ ਸੀ ਉਹ ਖਤਮ ਹੋ ਗਈ ਆ। ਤੇ ਇਹ ਜਿਹੜਾ ਦਾਨ ਹੈ, ਇਹ ਇਸੇ ਦਾਨ ਨੂੰ ਜਿਹੜਾ ਉਹ ਦਾਨ ਮੰਨਿਆ ਜਾਂਦਾ ਕਿ ਜਿਹੜਾ ਵਿਆਹ ਦਾ ਸਮਾਨ ਹੈ, ਜੇ ਉਹਦੇ ਘਰ ਪੁੱਜਦਾ ਹੋ ਜੇ ਤੇ ਇਹ ਤੋਂ ਵੱਡੀ ਸੇਵਾ ਕੋਈ ਨਹੀਂ ਹੈਗੀ।
ਦਲਜੀਤ ਭਾਈ, ਕਿਸ ਤਰ੍ਹਾਂ ਦੇਖਦੇ ਹੋ, ਨਾਨਕਾ ਮੇਲ ਬਣ ਕੇ ਤੁਸੀਂ ਆਏ ਹੋ, ਘਰ ਦਾ ਜੋ ਲੋਹੜੀ ਦਾ ਸਮਾਨ ਸੀ, ਵਿਆਹ ਦਾ ਸੂਟ ਲੈ ਕੇ ਆਏ ਹੋ। ਅਸੀਂ ਦੇਖਿਆ ਵੀ ਜਿਹੜੀ ਲੜਕੀ ਦੀ ਮਾਤਾ ਕੁਲਵੰਤ ਕੌਰ, ਉਹਨੇ ਜਿਹੜਾ ਤੇਲ ਚੋ ਕੇ ਤੁਹਾਨੂੰ ਅੱਗੇ ਲਗਾਇਆ, ਅੰਦਰ ਲਗਾਇਆ, ਤੇ ਕਿੰਨਾ ਕੁ ਮਨ ਨੂੰ ਚੰਗਾ ਲੱਗਾ?
ਵੇਖੋ ਜੀ, ਜਿਹੜਾ ਤੇਲ ਚੋਣਾ ਇੱਕ ਰੀਤੀ ਰਿਵਾਜਾਂ ਅਨੁਸਾਰ ਬਹੁਤ ਵੱਡਾ ਇੱਕ ਕਿਸੇ ਦੇ ਅੰਦਰ ਗ੍ਰਹਿ ਪ੍ਰਵੇਸ਼ ਕਰਨ ਤੋਂ ਪਹਿਲਾਂ ਜਿਹੜਾ ਤੇਲ ਚੋਣਾ ਇੱਕ ਬਹੁਤ ਸੁੱਚੀ ਤੇ ਸ਼ਰਧਾ ਦੇ ਨਾਲ ਇਹ ਕੰਮ ਕੀਤਾ ਜਾਂਦਾ। ਜਿਹੜਾ ਤੇਲ ਚੋ ਕੇ ਸਾਨੂੰ ਅੰਦਰ ਐਂਟਰ ਕਰਵਾਇਆ, ਇਹਨਾਂ ਦੇ ਮਨ ਵਿੱਚ ਜੋ ਹਾਵ ਭਾਵ ਸੀਗੇ, ਇਹਨਾਂ ਦੇ ਅੰਦਰ ਸੀ ਭਾਵਨਾ ਸੀਗੀ, ਅੰਦਰ ਕੀਤੀ ਹੋਈ ਜਿਹੜੀ ਜਿਹੜੀ ਸੇਵਾ ਸੀਗੀ, ਜਾਂ ਇਹਨਾਂ ਦੇ ਮਨ ਵਿੱਚ ਜੋ ਸਾਡੇ ਵਾਸਤੇ ਇੱਜ਼ਤ ਬਣੀ ਆ, ਉਹ ਇੱਜ਼ਤ ਜਿਹੜੀ ਆ ਇਹਨਾਂ ਤੇਲ ਚੋ ਕੇ ਸਾਨੂੰ ਅੰਦਰ ਲੰਘਾਇਆ ਤੇ ਸਾਨੂੰ ਪਤਾ ਲੱਗਿਆ ਵੀ ਅਸੀਂ ਇੱਥੇ ਆਏ ਆ ਤੇ ਸਾਡਾ ਜਿਹੜਾ ਸਵਾਗਤ ਹੋਇਆ। ਤੇ ਸਵਾਗਤ ਜਿਹੜਾ ਜਿਸ ਤਰ੍ਹਾਂ ਕਿ ਪਹਿਲਾਂ ਚਿਹਰੇ ਤੇ ਮਾਯੂਸੀ ਸੀ, ਉਹ ਖੁਸ਼ੀ ਵਿੱਚ ਬਦਲ ਗਈ ਆ। ਤੇ ਇਹ ਤੋਂ ਵੱਡਾ ਹੋਰ ਕੀ ਹੋ ਸਕਦਾ? ਜੇ ਤੇਲ ਚੋਇਆ ਤੇ ਉਹ ਤੇਲ ਦੀ ਜਿਹੜੀ ਠੰਡਕ ਆ, ਤੇਲ ਦੀ ਜਿਹੜੀ ਮੁਲਾਇਮਤਾ ਨਾ, ਉਹ ਘਰ ਤੱਕ ਆ ਗਈ ਆ ਤੇ ਅੰਦਰ ਦਿਲ ਤੱਕ ਪਹੁੰਚ ਗਈ।
ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ, ਇਹ ਉਹ ਘਰ ਆ ਜਿੱਥੇ ਕਿ ਖਬਰ ਲਗਾਈ ਸੀ punjabi lok channel ਵੱਲੋਂ, ਜਿਸ ਘਰ ਵਿੱਚ ਵਿਆਹ ਧਰਿਆ ਸੀ ਧੀ ਦਾ ਸੋਲਾਂ ਤਰੀਕ ਨੂੰ, ਤਿੰਨ ਦਿਨ ਵਿਆਹ ਨੂੰ ਰਹਿ ਗਏ ਸੀ, ਪਰ ਕੋਈ ਨਾਨਕਾ ਮੇਲ ਨਹੀਂ ਪਹੁੰਚਿਆ, ਕੋਈ ਦਾਦਕਾ ਮੇਲ ਨਹੀਂ ਪਹੁੰਚਿਆ। punjabi lok channel ਦੀ ਖਬਰ ਤੋਂ ਬਾਅਦ ਸਬ ਇੰਸਪੈਕਟਰ ਜਿਹੜੇ ਕਿ punjab police daljit singh ਨੇ, ਉਹ ਆਪਣੀ ਟੀਮ ਦੇ ਨਾਲ ਪਹੁੰਚੇ ਨੇ ਨਾਨਕਾ ਮੇਲ ਬਣ ਕੇ। ਤੁਸੀਂ ਦੇਖ ਸਕਦੇ ਹੋ ਮਾਮੇ ਦਾ ਅਹਿਮ ਰੋਲ ਨਿਭਾਇਆ ਆ ਕੇ ਇਹਨਾਂ ਨੇ। ਸ਼ਗਨ ਜਿਹੜੇ ਹੁੰਦੇ ਨੇ ਨਾਨਕਾ ਪਰਿਵਾਰ ਵੱਲੋਂ, ਉਹ ਸਾਰੀਆਂ ਜਿਹੜੀਆਂ ਰੀਤੀ ਰਿਵਾਜ ਜਿਹੜੇ ਉਹ ਰਸਮ ਨਿਭਾਏ ਨੇ। ਹੁਣ ਗੱਲਬਾਤ ਕਰਾਂਗੇ ਕੁਲਵੰਤ ਕੌਰ ਦੇ ਨਾਲ, ਜਿਹੜੀ ਕਿ ਲੜਕੀ ਦੇ ਮਾਤਾ ਜੀ ਆ।
ਕਿਸ ਤਰ੍ਹਾਂ ਦੇਖਦੇ ਹੋ ਕੁਲਵੰਤ ਕੌਰ ਜੀ, ਰੋ ਰੋ ਕੇ ਤੁਸੀਂ ਕਹਿ ਰਹੇ ਸੀ ਨਾ ਤੇ ਮੇਰਾ ਨਾਨਕਾ ਸਾਡੇ ਪਰਿਵਾਰ ਪਹੁੰਚਿਆ, ਨਾ ਦਾਦਕਾ ਪਹੁੰਚਿਆ, ਪਰ ਸਬ ਇੰਸਪੈਕਟਰ punjab police ਜਿਹੜੀ daljit singh ਨੇ ਮਾਮਾ ਬਣ ਕੇ ਆਏ ਨੇ, ਕੀ ਕਹਿਣਾ ਚਾਹੋਗੇ?
ਮੈਂ ਇਹੋ ਚ- ਚਾਹੁੰਦੀ ਹਾਂ ਵੀ ਚਲੋ ਕੋਈ ਮਾਮਾ ਬਣ ਕੇ ਅੱਗੇ ਆਵੇ, ਕੋਈ ਚਾਚਾ ਬਣ ਕੇ ਅੱਗੇ ਆਵੇ। ਚਲੋ ਮੇਰੀ ਧੀ ਦਾ ਮਾਮਾ ਬਣ ਕੇ ਅੱਗੇ ਆਇਆ ਵਾ। ਅਸੀਂ ਇਹੋ ਚਾਹੁੰਦੇ ਹਾਂ ਵੀ ਚਲੋ ਇਹਨਾਂ ਨੂੰ ਤਰੱਕੀਆਂ ਮਿਲਣ ਤੇ ਇਹ ਹੋਰ ਉੱਚੇ ਕਰੇ ਮਹਾਰਾਜ ਇਹਨਾਂ ਨੂੰ। ਅਸੀਂ ਇਹੋ ਚਾਹੁੰਦੇ ਹਾਂ।
ਤੇ ਮੈਨੂੰ ਇਸ ਕੁਲਵੰਤ ਭੈਣ ਕਦੀ ਸੋਚਿਆ ਸੀ ਵੀ ਮਾਮਾ ਬਣ ਕੇ ਆਊਗਾ punjab police ਦਾ ਜਵਾਨ, ਉਹ ਵੀ ਨਾਨਕਾ ਮੇਲ ਬਣ ਕੇ, ਕਦੀ ਸੋਚਿਆ ਸੀ ਇਸ ਚੀਜ਼ ਨੂੰ ਆ ਕੇ?
ਹਾਂ, ਨਹੀਂ ਨਹੀਂ ਸੋਚਿਆ।
ਹੂੰ ਤੇ ਹੁਣ
ਹਾਂਜੀ, ਅੱਜ ਅੱਜ ਮੈਨੂੰ ਬਹੁਤ ਖੁਸ਼ੀ ਆ ਵੀ ਮੇਰੀ ਧੀ ਦਾ ਮਾਮਾ ਬਣ ਕੇ ਅੱਗੇ ਆਏ।
ਤੇ ਭੈਣ ਕਿਸ ਤਰ੍ਹਾਂ ਦੇਖਦੇ ਹੋ, ਭਰਾ ਮਿਲ ਗਿਆ ਵਾ, punjab police ਸਬ ਇੰਸਪੈਕਟਰ ਆ, ਤੇ ਜੇ ਇੱਕ ਜੋਤੀ ਦੀ ਗੱਲ ਕਰੀਏ, ਧੀ ਦੀ ਗੱਲ ਕਰੀਏ, ਉਹਨੂੰ ਮਾਮਾ ਮਿਲ ਗਿਆ ਵਾ, ਕਿਸ ਤਰ੍ਹਾਂ ਦੇਖਦੇ ਹੋ?
ਹਾਂਜੀ ਹਾਂਜੀ, ਮੈਂ ਬਹੁਤ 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 ਖੁਸ਼ੀ ਆ ਮੈਨੂੰ ਅੱਜ ਵੀ ਮੇਰਾ ਭਰਾ ਅੱਜ ਆਇਆ ਵਾ। ਹਾਂਜੀ, ਮੈਂ ਤੇਲ ਚੋ ਕੇ ਲੰਘਾਇਆ ਆਪਣੇ ਭਰਾ ਨੂੰ ਵੀ, ਸਵਾਗਤ ਕੀਤਾ ਆਪਣੇ ਭਰਾ ਦਾ ਵੀ ਮੇਰੇ ਭਰਾ ਆਇਆ ਵਾ।
ਤੇ ਮੈਨੂੰ ਇਸ ਕੁਲਵੰਤ ਕੌਰ ਜੀ, ਜਿਹੜੇ ਦਰਸ਼ਕ ਤੁਹਾਡੀ ਮਦਦ ਕਰ ਰਹੇ ਨੇ ਦੇਸ਼ਾਂ ਵਿਦੇਸ਼ਾਂ 'ਚੋਂ, ਉਹਨਾਂ ਨੂੰ ਕੀ ਅਪੀਲ ਕਰਨਾ ਚਾਹੋਗੇ? ਕਿਉਂਕਿ ਰੋ ਰੋ ਕੇ ਤੁਸੀਂ ਕਿਹਾ ਸੀ ਵੀ ਸਿਰਫ ਸਾਡੇ ਕੋਲ ਦੋ ਸੂਟ ਨੇ ਵਿਆਹ ਦੇ, ਸਾਡੇ ਕੋਲ ਹੋਰ ਕੁਛ ਨਹੀਂ ਆ, ਇੱਕ ਸੀ ਮੇਕਅਪ ਦਾ ਕਿੱਟ ਸੀ, ਇੱਕ ਜੁੱਤੀ ਸੀ ਜੋਤੀ ਦੇ ਪੈਰਾਂ 'ਚ ਪਾਉਣ ਵਾਲੀ, ਹੋਰ ਸਾਡੇ ਕੋਲ ਕੁਛ ਨਹੀਂ ਸੀ। ਪਰ ਜਦੋਂ ਖਬਰ ਲੱਗੀ punjabi lok channel ਤੇ, ਇੰਨਾ ਦਰਸ਼ਕਾਂ ਨੇ ਪਿਆਰ ਦਿੱਤਾ ਦੇਸ਼ਾਂ ਵਿਦੇਸ਼ਾਂ 'ਚ ਵੀ ਉਸ ਖਬਰ ਦਾ ਅਸਰ ਹੋ ਗਿਆ, ਤੇ ਅੱਜ ਜਿਹੜੇ ਨੇ ਤੁਸੀਂ ਦੇਖ ਸਕਦੇ ਹੋ ਵੀ ਹਰ ਕੋਈ ਜਿਹੜਾ ਤੁਹਾਡੇ ਮਦਦ ਕਰਨ ਵਾਸਤੇ ਅੱਗੇ ਆ ਰਿਹਾ, ਪਰਿਵਾਰ ਲੋਕ ਤੁਹਾਡੇ ਘਰਾਂ 'ਚ ਸਮਾਨ ਚੁੱਕੀ ਆ ਰਹੇ ਨੇ। ਮੈਨੂੰ ਲੱਗਦਾ ਘਰ 'ਚ ਸਮਾਨ ਰੱਖਣ ਵਾਸਤੇ ਜਗ੍ਹਾ ਨਹੀਂ ਹੈਗੀ, ਜਿਨ੍ਹਾਂ ਲੋਕਾਂ ਨੇ ਸਮਾਨ ਦੇ ਦਿੱਤਾ। ਕੀ ਕਹਿਣਾ ਚਾਹੋਗੇ?
ਅਸੀਂ ਇਹ ਚਾਹੁੰਦੇ ਹਾਂ ਵੀ ਚਲੋ ਸਾਡੇ ਘਰੇ ਅੱਗੇ ਸਮਾਨ ਨਹੀਂ ਸੀ ਕੋਈ ਵੀ ਹੈਗਾ ਤੇ ਵਿਆਹ ਵਾਲਾ ਘਰ ਜਾਪਦਾ ਹੀ ਨਹੀਂ ਸੀ। ਵਿਆਹ ਵਾਲਾ ਘਰ ਜਾਪਦਾ ਹੀ ਨਹੀਂ। ਹੁਣ ਸਾਡਾ ਅੱਜ ਵਿਆਹ ਵਾਲਾ ਘਰ ਜਾਪਣ ਡਿਆ। ਅੱਜ ਆਹ ਮੇਰੇ ਚਿਹਰੇ ਤੇ ਵੀ ਖੁਸ਼ੀ, ਮੇਰੀ ਬੇਟੀ ਦੇ ਚਿਹਰੇ ਤੇ ਵੀ ਖੁਸ਼ੀ ਆ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ।
ਵੀ ਹਾਂਜੀ।
ਤੁਸੀਂ ਦੇਖ ਸਕਦੇ ਹੋ ਦਰਸ਼ਕੋ, ਅਸੀਂ ਆਪਣੇ ਦਰਸ਼ਕਾਂ ਦਾ ਧੰਨਵਾਦ ਕਰਦੇ ਹਾਂ ਜਿਹੜੇ ਰੱਬ ਅੱਗੇ ਸਰੋਤੇ ਨੇ, ਜਿਨ੍ਹਾਂ ਇੰਨਾ ਪਿਆਰ ਬਖਸ਼ਿਆ, ਮਾਣ ਬਖਸ਼ਿਆ, ਅਤੇ ਖਬਰ ਤੋਂ ਬਾਅਦ ਜਿਹੜਾ ਕਿ ਦਿਲ ਖੋਲ੍ਹ ਕੇ ਤੁਸੀਂ ਜਿਹੜਾ ਇਸ ਧੀ ਦਾ ਕੰਨਿਆਦਾਨ ਵਾਸਤੇ ਜਿਹੜਾ ਅੱਗੇ ਆਏ ਜੇ। ਅਸੀਂ ਵੀ ਆਪਣੇ ਦਰਸ਼ਕਾਂ ਦਾ ਬਹੁਤ ਧੰਨਵਾਦ ਕਰਦੇ ਹਾਂ, ਖਾਸ ਕਰਕੇ punjabi lok channel ਤੇ ਜਦੋਂ ਖਬਰ ਨਸ਼ਰ ਕਰਦੇ ਹਾਂ, ਅਜਿਹੇ ਲੋੜਵੰਦ ਪਰਿਵਾਰ ਦੀ ਵੱਧ ਚੜ੍ਹ ਕੇ ਮਦਦ ਕਰਦੇ ਹੋ। ਜੋਤੀ ਨਾਲ ਗੱਲਬਾਤ ਕਰਦੇ ਹਾਂ। ਜੋਤੀ, ਤੂੰ- ਜੋ ਤੇਰੇ ਨਾਲ ਗੱਲਬਾਤ ਕੀਤੀ ਸੀ, ਤੂੰ ਕਿਹਾ ਸੀ ਨਾ ਸਾਡਾ ਕੋਈ ਨਾਨਕੇ ਆ ਰਿਹਾ, ਨਾ ਕੋਈ ਦਾਦਕਾ ਪਰਿਵਾਰ ਆ ਰਿਹਾ, ਪਰ ਉਹ ਸਬ ਇੰਸਪੈਕਟਰ ਜਿਹੜੇ ਕਿ daljit singh ਨੇ punjab police ਦੇ, ਉਹ ਨਾਨਕਾ ਮੇਲ ਬਣ ਕੇ ਆਏ ਨੇ, ਤੁਹਾਡੇ ਮਾਮਾ ਬਣ ਕੇ ਆਏ ਨੇ। ਕੀ ਕਹਿਣਾ ਚਾਹੋਗੇ? ਕਦੀ ਸੋਚਿਆ ਸੀ ਮਾਮਾ ਬਣ ਕੇ punjab police ਬ- ਇੰਸਪੈਕਟਰ ਆਉਣਗੇ?
ਮੈਂ ਕਦੀ ਨਹੀਂ ਸੋਚਿਆ ਸੀ।
ਹੂੰ
ਹਾਂਜੀ, ਅੱਜ ਮੈਂ ਬਹੁਤ ਖੁਸ਼ ਹਾਂ।
ਤੇ ਮੈਨੂੰ ਇਸ ਕਹਿੰਦੇ ਘਰ 'ਚ ਸਿਰਫ ਦੋ ਸੂਟ ਸੀ ਜਿਹੜੇ ਕਿ ਜੋਤੀ ਦੇ ਪਾਉਣ ਵਾਸਤੇ, ਤੇ ਮੈਨੂੰ ਲੱਗਦਾ ਹੁਣ ਸੂਟਾਂ ਦਾ ਢੇਰ ਲੱਗ ਗਿਆ, ਸਮਾਨ ਰੱਖਣ ਨੂੰ ਜਗ੍ਹਾ ਨਹੀਂ ਹੈਗੀ, ਤੇ ਕੀ ਕਹਿਣਾ ਚਾਹੀਏ? ਕੀ ਕਿੰਨਾ ਧੰਨਵਾਦ ਕਹਾਂਗੇ ਨਾ?
ਮੈਂ ਉਹਨਾਂ ਦਾ ਧੰਨਵਾਦ ਕਰਦੀ ਹਾਂ। ਮੈਂ ਬਹੁਤ ਖੁਸ਼ ਅੱਜ।
ਹੂੰ ਖੁਸ਼ ਹਾਂ?
ਬਸ ਕਰੋ। ਹਾਂਜੀ।
ਤੇ ਮੈਨੂੰ ਇਹ ਦੱਸ ਵੀ ਹੁਣ ਤੇਰਾ ਮਾਮਾ ਬ- punjab police ਦਾ ਥਾਣੇਦਾਰ ਬਣ ਗਿਆ, ਤੇ ਹੁਣ ਤੈਨੂੰ ਕੋਈ ਪ੍ਰਾਹੁਣਾ ਤੇਰਾ ਤੰਗ ਨਹੀਂ ਕਰੂਗਾ, ਕਿ ਕਹੇਂਗੀ ਵੀ ਮੇਰਾ ਮਾਮਾ punjab police ਹੈਗਾ ਵਾ?
ਹਾਂਜੀ, ਮੈਂ ਕਹੂੰਗੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਵੀ ਕੋਈ ਲੜਕੀ ਦੇ ਚਿਹਰੇ ਤੇ ਖੁਸ਼ੀ ਦੀ ਲਹਿਰ ਆ, ਬਸ ਬੋਲਿਆ ਨਹੀਂ ਜਾ ਰਿਹਾ ਖੁਸ਼ੀ ਦੇ ਨਾਲ। ਤੇ ਸਾਡੀ ਦਰਸ਼ਕਾਂ ਨੂੰ ਅਪੀਲ ਆ, ਅਸੀਂ ਆਪਣੇ ਦਰਸ਼ਕਾਂ ਦਾ ਧੰਨਵਾਦ ਕਰਦੇ ਆ ਜਿਹੜੇ ਦੇਸ਼ਾਂ ਵਿਦੇਸ਼ਾਂ 'ਚੋਂ ਆ ਕੇ ਮਦਦ ਕਰ ਰਹੇ ਨੇ ਤੇ ਸਾਡੀ ਖਬਰ ਨੂੰ ਇੰਨਾ ਪਿਆਰ ਦਿੱਤਾ। ਤੁਸੀਂ ਦੇਖਿਆ ਪਹਿਲਾਂ ਖਬਰ ਦਿਖਾਈ ਸੀ ਤੇ ਕੀ ਹਾਲਾਤ ਸੀ। ਮੈਂ ਆਪਣੇ ਇੱਕ ਕੈਮਰਾਮੈਨ ਜ਼ਰੂਰ ਕਹੂੰਗਾ, ਜਿਸ ਘਰ ਵਿੱਚ ਕੋਈ ਜੀ ਨਹੀਂ ਸੀ ਵਿਆਹ ਦਾ, ਵੀ ਹੁਣ ਉਸ ਘਰ ਵਿੱਚ ਰੌਣਕ ਲੱਗੀ ਪਈ ਆ। ਤੁਸੀਂ ਦੇਖ ਸਕਦੇ ਹੋ ਵੀ ਇੰਨੇ ਭੈਣ ਭਰਾ ਇਕੱਠੇ ਹੋ ਗਏ ਨੇ ਤੇ ਟੈਂਟ ਲੱਗ ਗਏ ਨੇ। ਜਿਸ ਘਰ ਵਿੱਚ ਸੋਚਿਆ ਸੀ ਵੀ ਨਾ ਤੇ ਨਾਨਕਾ ਮੇਲ ਪਹੁੰਚਿਆ, ਨਾ ਹੀ ਦਾਦਕਾ ਮੇਲ, ਪਰ ਹੁਣ ਇਸ ਘਰ ਵਿੱਚ ਸਮਾਨ ਰੱਖਣ ਨੂੰ ਜਗ੍ਹਾ ਨਹੀਂ ਲੱਗ ਲੱਭ- ਲੱਭ- ਲੱਭ ਰਹੀ। ਜਿਹੜੇ ਦਰਸ਼ਕ ਨੇ ਇੰਨਾ ਕੁ ਪਿਆਰ ਦਿੱਤਾ ਵਾ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਹਮੇਸ਼ਾ punjabi lok ਦੀ ਖਬਰ ਨੂੰ ਇਸੇ ਤਰ੍ਹਾਂ ਪਿਆਰ ਦਿੰਦੇ ਆ ਕਰੋ ਕਰੋ ਅਤੇ ਕਿਸੇ ਲੋੜਵੰਦ ਦਾ ਜਿਹੜਾ ਕਿ ਕੰਮ ਜਿਹੜਾ ਹੋ ਸਕੇ। ਸਾਡੀ ਦਰਸ਼ਕਾਂ ਨੂੰ ਅਪੀਲ ਹੈ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਕਿ ਜਿਹੜਾ ਇਸ ਭੈਣ ਦਾ ਆਨੰਦ ਕਾਰਜ ਜਿਹੜਾ ਸ਼ੁ- ਆਰੰਭਿਆ ਵਾ, ਉਹ ਜਿਹੜਾ ਆਨੰਦ ਕਾਰਜ ਹੋ ਸਕੇ। ਅਤੇ ਜਿਹੜਾ ਦਰਸ਼ਕਾਂ ਨੇ ਇੰਨਾ ਪਿਆਰ ਦਿੱਤਾ punjabi lok channel ਦੀ ਖਬਰ ਨੂੰ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਅਤੇ ਸਾਰੀ ਉਮਰ ਇਹਨਾਂ ਦਾ ਰਿਣੀ ਰਵਾਂਗੇ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, punjabi lok channel, amritsar.